ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਆਦਮਪਰਾ ਤਹਿਸੀਲ ਰਾਮਪਰਾ ਫੂਲ ਤੇ ਜ਼ਿਲ੍ਹਾ ਬਠਿੰਡਾ ਤੇ ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ ਤੇ ਸਿੰਘ ਉਹ ਘੋਨੀ ਹੈਗੀ ਤੇ ਬਾਈ ਜਾਨ ਇਹਦੇ ਪਹਿਲਾਂ ਹੀ ਮਤਲਬ ਕਿ ਬਚਪਨ ਜੀ ਇਹਦੇ ਸਿੰਘ ਦਗਾਤੇ ਸੀਗੇ ਘਰ ਦੀ ਪਾਲੀ ਹੋਈ ਹੈਗੀ ਤੇ ਬਾਕੀ ਕੋਈ ਵਪਾਰ ਦਾ ਕੰਮ ਨਹੀਂ ਹੈਗਾਗਾ ਆਮ ਜਿਵੇਂ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਹੈਗੇ ਇਦਾਂ ਹੀ 5-7 ਤੱਕ ਪਸ਼ੂ ਰੱਖੇ ਹੋਏ ਆਗੇ ਤੁਸੀਂ ਦੇਖ ਸਕਦੇ ਹੋਗੇ ਤੇ ਇਹ ਮੱਝ ਬਕਾਊ ਹੈਗੀ ਜੀ ਨੂੰ ਵੀ ਪਸੰਦ ਆਉਂਦੀ ਆ ਤੇ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਤੇ ਤੁਸੀਂ ਗੱਲਬਾਤ ਕਰਕੇ ਤੇ ਆਪਦੀ ਫੁੱਲ ਤਸੱਲੀ ਕਰਕੇ ਤੇ ਇਸ ਮੱਝ ਨੂੰ ਖਰੀਦ ਸਕਦੇ ਹੋਗੇ ਚੰਗਾ ਦੁੱਧ ਕੱਢਿਆ ਹੋਇਆ ਨੇ ਪਹਿਲਾਂ ਵਾਲੇ ਸੂਏ ਦੇ ਵਿੱਚ ਤੇ ਕੁਸ਼ਕ ਦਿਨਾਂ ਦੀ ਇਹ ਕੱਚੀ ਹੈਗੀ ਤੇ ਇਸ ਵਾਰ ਵੀ ਚੰਗੇ ਦੀ ਉਮੀਦ ਆਗੀ ਬਾਕੀ ਠੰਡੀ ਸੀਲ ਆ ਤੇ ਆਪਾਂ ਗੱਲ ਸਾਰੀ ਆਪਾਂ ਬਾਈ ਦੇ ਨਾਲ ਕਰਾ ਦਾਂਗੇ ਤੇ ਡਿਟੇਲ ਤੁਹਾਨੂੰ ਆਪਾਂ ਸਾਰੀ ਲੈ ਕੇ ਦੇ ਦਾਂਗੇ ਤੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ ਤੇ ਬਾਕੀ ਬਾਈ ਸੀਮਨ ਵੀ ਚੰਗੇ ਭਰਾਉਂਦਾਗਾ ਬਰੀਡ ਤੇ ਕੰਮ ਆਗਾ ਤੇ ਇਧਰ ਜਿਹੜੇ ਜਾਨਵਰ ਬਾਕੀ ਆ ਇਧਰ ਝੋਟੀਆਂਆਂ ਗਈਆਂ ਝੋਟੀਆਂ ਕਟੀਆਂ ਇਹ ਵੀ ਸਾਰੀਆਂ ਚੰਗੇ ਸੀਮਨਾਂ ਦੀਆਂ ਹੀ ਹੈਗੀਆਂ ਇਹਨਾਂ ਦੇ ਸਬੰਧ ਵਿੱਚ ਵੀ ਆਪਾਂ ਬਾਈ ਨਾਲ ਥੋੜੀ-ਮੋਡੀ ਗੱਲਬਾਤ ਕਰ ਲਾਂਗੇ ਵੀ ਇਹ ਕਿਹੜੇ-ਕਿਹੜੇ ਸੀਮਨਾਂ ਨੇ ਤੇ ਬਾਕੀ ਜਿਹੜੀ ਮੱਝ ਵੇਚਣੀ ਆਗੀ ਇਹਦੇ ਵੀ ਸੀਮਨ ਚੰਗਾ ਲੱਗਿਆ ਵਗਾ ਤੇ ਡਿਟੇਲ ਤੁਹਾਨੂੰ ਆਪਾਂ ਸਾਰੀ ਲੈ ਕੇ ਦੇਵਾਂਗੇ ਵੀਡੀਓ ਦੇ ਵਿੱਚ ਐਂਡ ਤੱਕ ਜੁੜੇ ਰਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਤੇ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤੇ ਆਜੋ ਤੁਹਾਡਾ ਜਹਰਾਸਮ ਵਾਲੀ ਲੈਂਦੇ ਤੇ ਆਪਾਂ ਬਾਈ ਨਾਲ ਗੱਲਬਾਤ ਕਰਾਉਨੇ ਆ ਤੇ ਆਪਾਂ ਸਾਰੀ ਡਿਟੇਲ ਲੈ ਕੇ ਦਿੰਨੇ ਆ। ਹਾਂਜੀ ਬਾਈ ਜੀ ਸੱਸੀ ਗਾਲ ਜੀ ਸੱਸੀ ਗਾਲ ਜੀ ਤੇ ਬਾਈ ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ। ਨਾਮ ਰਣਵੀਰ ਸਿੰਘ ਮੇਰੇ। ਠੀਕ ਹੈ ਤੇ ਬਾਈ ਜਿਹੜੀ ਆਪਾਂ ਇਹ ਮੱਝ ਵੇਚਣ ਲੱਗੇ ਆਂਗੇ ਤੇ ਕਿਵੇਂ ਆਪਣੀ ਘਰ ਦੀ ਹੈ ਇਹ ਹਨਾ? ਹਾਂਜੀ ਇਹ ਤਾਂ ਘਰ ਦੀ ਕੱਟੀ ਆ। ਠੀਕ ਹੈ ਵੀ ਪਾਲੀ ਸੀ ਆਪਾਂ ਜਣੀ ਛੋਟੇ ਹੁੰਦੀ ਸੀ ਹਨਾ। ਪਾਲੀ ਸੀ ਆਪਾਂ। ਠੀਕਾ ਤੇ ਸਿੰਘ ਦੇ ਕਿਵੇਂ ਵੀ ਕੋਹਨੀ ਆ ਗਈ ਸਿੰਘ ਵੀ ਆਪਾਂ ਘਰੇ ਹੀ ਦਗਾਤੀ ਸੀ ਉਹ ਅਸੀਂ ਪੰਜੇ ਦਗਾਤੇ ਸੀਗੇ ਠੀਕ ਹੈ ਠੀਕ ਹੈ ਮਤਲਬ ਵੀ ਘਰ ਦੇ ਹੋਇਆ ਫਿਰ ਤਾਂ ਹਾਂ ਕਰਦੀ ਠੀਕ ਹੈ ਤੇ ਕੀ ਡਿਟੇਲ ਹੈ ਦੀ ਕਿਹੜੇ ਸੂਏ ਨੇ ਸੁਣਾ ਇਸ ਵਾਰ ਡਿਟੇਲ ਵੀ ਨੇ ਚੌਥੇ ਸੂਏ ਸੁਣਾ ਇਸ ਵਾਰ ਸੁਣਾਗਾ ਤਿੰਨ ਸੂਏ ਜਾਨੀ ਆਪਾਂ ਇਹ ਦੁੱਧ ਪੀਤਾ ਹਾਂ ਪੀਤਾ ਠੀਕ ਹੈ ਤੇ ਕਿੰਨਾ ਕੁ ਦੁੱਧ ਗੱਡੇ ਆਣੇ ਪਹਿਲਾਂ ਵਾਲੇ ਸੂਏ ਦੇ ਵਿੱਚ 14-15 ਲੀਟਰ ਹੈ 14-15 ਲੀਟਰ ਪਹਿਲਾਂ ਵਾਲੇ ਸੂਏ ਜਾਂ ਪੱਚ ਹੋਇਆ ਹਾਂ ਹਾਂ ਠੀਕ ਹੈ ਉਹਨਾਂ ਦਾ ਦੇਊਗੀ ਹਾਂ ਜੀ ਹਾਂ ਜੀ ਬਾਕੀ ਸੇਵਾ ਸਿਰ ਤੇ ਬਦ ਵੀ ਸਕਦਾ ਹਾਂ ਨਾ ਠੀਕ ਆ ਤੇ ਚੋਣ ਚਵਾਜ ਕਿਵੇਂ ਰਹੀ ਜੋਂ ਠੰਡੀ ਰਹੀ ਇਹਦੇ ਵੇਲੇ ਠੰਡੀ ਸੀਲ ਆ ਪੂਰੀ ਪੂਰੀ ਠੰਡੀ ਸੀਲ ਆ ਤੇ ਬਾਕੀ ਥਾਣਾ ਥੁਣਾ ਦੀ ਕਿਵੇਂ ਆ ਥਣ ਜਮਾ ਸਹੀ ਆ ਵੀਰੇ ਓਕੇ ਜਮਾ ਓਕੇ ਜਮਾ ਓਕੇ ਠੀਕ ਆ ਕਿਸੇ ਤਰ੍ਹਾਂ ਦੀ ਕੋਈ ਡੱਕਤ ਨਹੀਂ ਨਾ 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 ਠੀਕ ਹੈ ਤੇ ਇਹਦੇ ਹੁਣ ਦਿਨ ਕਿੰਨੀ ਤਰੀਕ ਨੂੰ ਪੂਰੇ ਹੋਣੇ ਆ ਦਿਨ ਵੀਰੇ ਦੇ 28 ਤਰੀਕ ਨੂੰ ਪੂਰੇ ਹੋ ਜਾਣੇ 28 ਨੂੰ ਪੂਰੇ ਹੋਣੇ ਆ ਅੱਜ ਮੈਨੂੰ ਲੱਗਦਾ 25 ਹੈਗੀ ਅੱਜ 25 ਹੋਗੀ 25 ਮਤਲਬ ਤਿੰਨ ਕ ਦਿਨ ਰਹਿੰਦੇ ਆ ਨਾ ਇਹ ਨਾ ਪੰਜ ਚਾਰ ਦਿਨ ਕਈ ਉੱਤੇ ਵੀ ਲੈ ਜਾਂਦੀ ਆ ਕਿ ਜਿੰਨੇ ਸੂਏ ਸੂਈ ਆ ਪਿੱਛੇ ਦੋ ਚਾਰ ਦਿਨ ਉੱਤੇ ਹੀ ਸਪੰਜ ਚਾਰ ਦਿਨ ਉੱਤੇ ਲੈ ਜਾਂਦੀ ਆ ਹਰੇ ਕਰ ਕੋਈ ਹਾਂ ਠੀਕ ਆ ਫਿਰ ਤਾਂ ਇਸ ਵਾਰ ਵੀ ਉੱਤੇ ਲਿਜਾ ਸਕਦੀ ਆ ਹਨ ਤੇ ਬਾਕੀ ਪਸ਼ੂ ਦਾ ਪਤਾ ਨਹੀਂ ਹੁੰਦਾ ਉਸ ਹਿਸਾਬ ਨਾਲ ਤਾਂ ਬਹ ਹਫਤਾ ਕ ਮੰਨ ਸਕਦੇ ਆ ਹਨ ਵੀ ਹਫਤਾਗ ਲਿਜਾ ਸਕਦੀ ਆ ਹਨ ਠੀਕ ਹੈ ਤੇ ਜਿਹੜਾ ਇਹ ਸੀਮਨ ਲੱਗਿਆ ਵੋ ਕਿਹੜਾ ਲੱਗਿਆ ਵਾ ਸੀਮਨ ਵੀਰੇ ਭੀਨ ਦਾ ਏ ਵੀ ਸੀ ਏ ਵੀ ਸੀ ਵੀਰਾਂ ਵਾਲੀ ਆਂਦਰ ਵਾਲੇ ਦੇ ਭੀਨ ਬੋਲਦਾ ਸੀਮਨ ਲੱਗਿਆ ਵਾ ਠੀਕ ਹੈ ਤੇ ਬਾਕੀ ਬਾਈ ਇਹ ਜਿਵੇਂ ਹੁਣ ਆਪਣੇ ਕੋਲੇ ਦੂਜੀਆਂ ਆ ਝੋਟੀਆਂ ਸਾਰੀਆਂ ਹਨ ਹਾਂਜੀ ਤੇ ਇਹ ਆਪਾਂ ਦੱਸਦੇ ਸੀ ਵੀ ਵਧੀਆ ਰਕਾਰਡ ਦੀਆਂ ਚੰਗੇ ਸੀਮਣਾਂ ਦਾ ਗਾ ਕੱਪਾ ਹਰਿਆਣੇ ਚ ਲਿਆਂਦੀ ਸੀ ਹਾਂ ਹਾਂ ਵੀਰੇ ਹਾਂ ਆ ਆ ਲਿਆਂਦੀ ਹਰਿਆਣਾ ਆ ਜਿਹੜੀ ਖੜੀ ਆ ਝੋਟੀ ਹੈ ਹਰਿਆਣੇ ਚ ਲਿਆਂਦੀ ਸੀ ਹਾਂ ਹਾਂ ਵੀਰੇ ਤੇ ਇਹ ਕਿੰਨਾ ਕੁ ਦੁੱਧ ਕੱਢ ਦਿੰਦੀ ਹੈਗੀ ਇਹ ਦੁੱਧ ਵੀਰੇ ਹੈਗਾ ਦਾ 15 16 ਲੀਟਰ 15 16 ਲੀਟਰ ਦੁੱਧ ਕੱਢੀ ਜਾਂਦੀ ਹੈ ਤੇ ਲੰਮਾ ਸਮਾਂ ਦੇ ਦਿੰਦੀ ਹੈ ਹਾਂ ਹਾਂ ਵੀਰੇ ਠੀਕ ਆ ਲੰਮਾ ਸਮਾਂ ਦੁੱਧ ਦੇ ਦਿੰਦੀ ਹੈ ਹੂੰ ਠੀਕ ਆ ਇਹ ਕੱਟੀ ਹੈ ਵੀਰੇ ਇਹ ਕੱਟੀ ਹੈਗੀ ਹੈ ਇਸੇ ਦੀ ਹੈ ਸੂਰਬੀਰ ਦੀ ਇਹ ਕਿਹੜੇ ਦੀ ਹੈਗੀ ਠੀਕ ਹੈ ਸੂਰਬੀਰ ਦੀ ਸੂਰਬੀਰ ਹੈਗਾ ਜਿਹੜਾ ABC ਸੀਮਨ ਬੈਂਕ ਵਾਲਿਆਂ ਦਾ ਹ ਅੱਛਾ ਇਹ ਉਹਦੀ ਹੈਗੀ ਜਿਹੜੀ ਬੈਠੀ ਹੈ ਤੇ ਉਮਰ ਕਿੰਨੀ ਕੁ ਹੋ ਗਈ ਇਹਦੀ ਉਮਰ ਇਹਦੀ ਹੈਗੀ ਹੈ 2.5 ਸਾਲ 2.5 ਸਾਲ ਹਾਂ ਠੀਕ ਹੈ ਦੰਦੋਂ ਮੇਰੇ ਖਾਲਣਾ ਦੋ ਦੰਦ ਹੋਊਗਾ ਹਾਂ ਦੋ ਦੰਦ ਦੀ ਠੀਕ ਹੈ ਦੰਦੋਂ ਦੋ ਦੰਦ ਠੀਕ ਹੈ ਤੇ ਜਿਹੜੀ ਉਧਰ ਪਰਾਂ ਖੜੀ ਹੈਗੀ ਉਹ ਹੈਗੀ ਖਾਨ ਦੀ ਵੀਰੇ ਨਹੀਂ ਉਹ ਜਿਹੜੀ ਖੜੀ ਇਹ ਹੈਗੀ ਆਪਣੀ ਦੀ ਫਤੇ ਦੀ ਅੱਛਾ ਇਹ ਫਤੇ ਦੀ ਹੈ ਫਤੇ ਦੀ ਠੀਕ ਹੈ ਫਤੇ ਇਹ ਜਿਹੜਾ ਆਪਣਾ ਡੇਰੇ ਵਾਲਾ ਆਪਣੇ ਇਧਰ ਸਲਾਵਤਪੁਰਾ ਸਲਾਵਤਪੁਰ ਡੇਰੇ ਡੇਰੇ ਦੇ ਵਿੱਚ ਹਾਂ ਠੀਕ ਹੈ ਇਹ ਉਹਦੀ ਹੈਗੀ ਹਾਂਜੀ ਤੇ ਪਹਿਲਾ ਸੂਈ ਸੂਈ ਆ ਵੀ ਹਾਂ ਇਹ ਪਹਿਲਾ ਸੂਈ ਤੇ ਇਹਦੀ ਉਮਰ ਕਿੰਨੀ ਹੋਊਗੀ ਇਹਦੀ ਉਮਰ ਵੀਰੇ ਹੈਗੀ ਆ 3 3.5 ਸਾਲ 3 3.5 ਸਾਲ ਦੀ ਉਮਰ ਹੈਗੀ ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ ਸੂਈ ਨੂੰ ਵੀਰੇ ਹੋ ਗਿਆ ਹਫਤਾ ਇੱਕ ਹਫਤਾ ਹੋ ਗਈ ਠੀਕ ਹੈ ਤੇ ਕਿੰਨੇ ਕੁ ਦੁੱਧ ਤੇ ਹੁਣ ਇਹ ਦੁੱਧ ਵੀਰੇ ਹੁਣ 8-9 ਲੀਟਰ ਦੇ ਜਾਂਦੀ ਹੈ 8-9 ਲੀਟਰ ਆਏਗਾ ਹਾਂ ਠੀਕ ਹੈ ਫਿਰ ਇਹ ਤਾਂ ਹਫਤਾ ਕੀ ਹੋਇਆ ਹੈ ਨਾ ਹਾਂ ਹਫਤਾ ਹੀ ਹੋਇਆ ਹੈ ਹਾਂ ਪਹਿਲਾਂ ਤਾਂ ਤਕਰੀਬਨ ਮਹੀਨਾ ਲਏ ਜਾਂਦੀ ਆ ਨਾ ਹਾਂ ਹਾਂ ਬਾਕੀ ਕੜਕੁੜ ਸਾਫ ਹੋਊਗਾ ਹਾਂ ਚੱਲਣ ਤੋਂ ਬਾਅਦ ਫਿਰ ਪਸ਼ੂ ਦੁੱਧ ਵਾਧਾ ਹੈ ਨਾ ਹਾਂ ਤੇ ਬਾਕੀ ਪਹਿਲਾਂ ਤਾਂ ਤਕਰੀਬਨ ਮਹੀਨਾ ਲਈ ਜਾਂਦੀ ਹੈ ਲੈ ਜਾਂਦੀ ਹੈ ਤੇ ਬਾਕੀ ਸੇਵਾ ਤੇ ਆ ਨਾ ਹਾਂ ਤੇ ਕੀ ਉਮੀਦ ਹੈ ਤੇ ਤੋਂ ਫਿਰ ਉਮੀਦ ਵਧਿਆ ਗਈ ਹਾਂ ਉਮੀਦ ਪੂਰੀ ਵਧਿਆ ਵੇ ਠੀਕ ਆ ਹੋ ਹੁਣ ਸੀਮਨ ਚੰਗੇ ਦੀ ਆ ਹਨ ਹਾਂ ਹਾਂ ਤੇ ਇਹਦਾ ਬੱਚਾ ਕੀ ਆ ਇਹਦਾ ਬੱਚਾ ਵੀਰੇ ਹੈਗਾ ਆਪਣਾ ਰਤਨ ਦਾ ਰਤਨ ਦਾ ਹਾਂ ਦਵਿੰਦਰ ਵਾਲਾ ਇੱਧਰ ਬੈਠਾ ਹੈ ਨਾ ਇਹ ਹੈਗਾ ਦੋਸਤੋ ਕਟਾ ਰਤਨ ਬੋਲਾ ਦਾ ਜਿਹੜਾ ਇੱਥੇ ਆਪਣੇ ਪੈਂਡ ਹੀ ਹੈਗਾ ਦਵਿੰਦਰ ਕੋਲੇ ਕ੍ਰਾਂਤੀ ਮਾਝ ਦਾ ਬੱਚਾ ਸੀਗਾ ਉਹ ਤੇ ਸਮਰਾਟ ਥੇ ਮਕੇਰੀਆਂ ਦਾ ਤੇ ਉਹਦਾ ਬੱਚਾ ਹੈ ਤੁਸੀਂ ਦੇਖ ਸਕਦੇ ਹੋ ਆਇਆ ਮੇਲਕਾਫ ਆ ਤੇ ਬਰ ਹੈ ਬਹੁਤ ਵਧੀਆ ਬਹੁਤ ਸੋਹਣਾਗਾ ਤੇ ਚੰਗੇ ਬੱਚੇ ਆਉਂਦੇ ਆ ਗਰਤਨ ਦੇ ਤੇ ਜੇ ਕੱਟੀ ਹੁੰਦੀ ਤਾਂ ਚਲੋ ਗੱਲ ਹੋਰ ਹੋਣੀ ਸੀ ਤੇ ਆਇਆ ਮੇਲਕਾਫ ਆਗਾ ਇੱਕ ਕੋਕਾਉਂ ਦੀ ਤੇ ਇੱਕ ਉਧਰ ਆ ਜਿਹੜੀ ਬੈਠੀ ਹੈਗੀ ਇਹ ਹੈਗੀ ਆ ਏਬੀਸੀ ਵਾਲਨ ਖਾਨਾ ਜਿਹੜਾ ਉਹਦੇ ਕੋਈ ਹੈ ਠੀਕ ਹੈ ਇਹਦੀ ਉਮਰ ਕਿੰਨੀ ਹੋਗੀ ਹੋਊਗੀ ਇਹਦੀ ਉਮਰ ਵੀ ਸਾਲ ਕਦੇ ਲਗਭਗ ਸਾਲ ਕਦੇ ਲਗਭਗ ਠੀਕ 28 ਇਹ ਹੈਗਾ ਜੀ ਆ ਦੋਸਤੋ ਏ ਬੀ ਸੀ ਸੀਮਨ ਵਿੰਗ ਆਂਧਰਾ ਪ੍ਰਦੇਸ਼ ਦਾ ਜਿਹੜਾ ਖਾਨ ਬੋਲਾ ਉਹਦੀ ਗੱਟੀ ਹੈਗੀ ਸਾਲ ਕਦੇ ਲਗਭਗ ਹਨ ਇਹ ਇਸੇ ਮਹੀਦੀ ਜਿਹੜੀ ਆਪਾਂ ਵੇਚਣੀ ਹੈ ਹਾਂ ਅੱਛਾ ਇਹ ਇਸੇ ਦੀ ਹੈ ਜੀ ਠੀਕ ਹੈ ਤੇ ਇੱਕੋ ਜਿਹੜੀ ਫਤੇ ਵਾਲੀ ਝੋਟੀ ਉਹ ਵੀ ਇਹਦੀ ਹੈਗੀ ਉਹ ਵੀ ਉਹ ਵੀ ਇਹਦੀ ਹੈਗੀ ਠੀਕ ਹੈ ਇਹ ਦੋ ਇਹਦੀਆਂ ਹੈਗੀਆਂ ਠੀਕ ਹੈ ਤੇ ਦੋਸਤੋ ਇਹ ਵੀ ਦੇਖ ਸਕਦੇ ਹੋ ਤੁਸੀਂ ਗੱਟੀ ਬਹੁਤ ਸੋਹਣੀ ਹੈਗੀ ਤੇ ਚੰਗੀਆਂ ਉਮੀਦਾਂ ਇਹਨਾਂ ਝੋਟੀਆਂ ਤੋਂ ਕਿਉਂਕਿ ਚੰਗੇ ਸੀਮੰਦੀਆਂ ਤੇ ਚੰਗੇ ਰਿਕਾਰਡ ਦੇ ਇਹੋ ਬੁੱਲ ਆਗੇ ਤੇ ਦੇਖ ਸਕਦੇ ਹੋ ਤੁਸੀਂ ਬਹੁਤ ਸੋਹਣੀ ਹੈਗੀ ਇਹ ਵੀ ਤੇ ਬਾਕੀ ਆਪਾਂ ਚੰਗੇ ਜੇ ਸੀਮਨ ਭਰਾਵਾਂਗੇ ਤਾਂ ਉਹ ਰਿਜ਼ਲਟ ਵੀ ਚੰਗੇ ਹੀ ਆਉਣਗੇ ਤੇ ਜੇ ਹੁਣ ਆਪਾਂ ਇਸ ਮੱਝ ਦੀ ਗੱਲ ਕਰਗੇ ਤਾਂ ਆਪਾਂ ਹੁਣ ਤੁਹਾਨੂੰ ਤੋੜ ਕੇ ਦਿਖਾਉਨੇ ਆਗੇ ਤੇ ਥਾਣ ਥਾਣ ਦੇਖ ਸਕਦੇ ਹੋ ਥਾਣ ਥਾਣ ਬਹੁਤ ਵਧੀਆ ਹੈ ਤੇ ਮੂਰ ਨੂੰ ਵੀ ਚੰਗੇ ਹੈਗੇ ਤੇ ਬਾਕੀ ਸਿੰਘ ਤੁਸੀਂ ਦੁਬਾਰੇ ਦੇਖ ਲਓ। ਵੈਸੇ ਠੰਡੀ ਸੀਲ ਆ ਥੋੜਾ ਜਿਹਾ ਕਈ ਰੀ ਉਪਰੇ ਦਾ ਹੋ ਜਾਂਦਾਗਾ ਪਸ਼ੂ ਥੋੜਾ ਜਿਹਾ ਡਰ ਜਾਂਦਾਗਾ। ਤੋੜ ਕੇ ਦਿਖਾਉਨੇ ਆ ਦੋਸਤੋ ਹੁਣ ਤੁਹਾਨੂੰ ਆਪਾਂ ਤੇ ਤੁਰਦੀ ਤੋਂ ਤੁਸੀਂ ਜਜਮੈਂਟ ਕਰ ਲਿਓ। ਕੱਦ ਕਾਠ ਦਰਮਿਆਨੇ ਦੇ ਵਿੱਚ ਆ ਜਿਵੇਂ ਮੀਡੀਅਮ ਹੁੰਦਾ ਨਾ ਹੀ ਜ਼ਿਆਦਾ ਤੇ ਨਾ ਹੀ ਜ਼ਿਆਦਾ ਛੋਟੀ ਆ ਤੇ ਬਾਕੀ ਵੇਲ ਬਹੁਤ ਆ ਗਈ। ਬੈਕ ਸਾਈਡ ਤੋਂ ਪਿੱਠ ਦੀ ਕੁਆਲਿਟੀ ਬਹੁਤ ਚੰਗੀ ਹੈਗੀ। ਫੇਸ ਵੀ ਦੇਖ ਸਕਦੇ ਹੋ ਬਹੁਤ ਵਧੀਆ ਹੈਗਾ ਉਧਰ ਨੂੰ ਲੈ ਚੱਲ ਤੇ ਬਾਕੀ ਥਾਣਾ ਦੇਖ ਸਕਦੇ ਹੋ ਥਾਣ ਬਹੁਤ ਚੰਗੇ ਹੈਗੇ ਬੈਕ ਸਾਈਡ ਤੋਂ ਫੇਰ ਤੁਸੀਂ ਕੁਆਲਟੀ ਦੇਖ ਸਕਦੇ ਹੋ ਥਾਣ ਵੀ ਬਹੁਤ ਵਧੀਆ ਮੁੱਠੀ ਦੀ ਚਬਾਈ ਵਾਲੇ ਥਾਣਾਂਗੇ ਤੇ ਪੱਟ ਪੂੜਾ ਬਹੁਤ ਚੌੜੀ ਹੈ ਤੁਸੀਂ ਦੇਖ ਸਕਦੇ ਹੋ ਥਾਣਾ ਦੇ ਵਿੱਚ ਵਿੱਥੀ ਵੀ ਬਹੁਤ ਹੈਗੀ ਤੇ ਥਾਣਾ ਦਾ ਸਹਿਜ ਬਹੁਤ ਵਧੀਆ ਹੈਗਾ ਤੇ ਨਾ ਹੀ ਜ਼ਿਆਦਾ ਲੰਮੇ ਆ ਤੇ ਨਾ ਹੀ ਜ਼ਿਆਦਾ ਛੋਟੇ ਆਗੇ ਬਾਕੀ ਤਿਆਰੀ ਫੜਦੀ ਆਉਂਦੀ ਆ ਦੱਸਣ ਦੇ ਮੁਤਾਬਕ ਹਫਤਾ ਲੀ ਜਾ ਸਕਦੀ ਆ ਬਾਕੀ ਪਸ਼ੂ ਦਾ ਕੋਈ ਪਤਾ ਨਹੀਂ ਹੁੰਦਾ ਵੀ ਕਿੰਨੇ ਟਾਈਮ ਤੇ ਸੂਪੇ ਤੇ ਬਾਕੀ ਤੁਸੀਂ ਆਪ ਦੀ ਸਮਝ ਦੇ ਨਾਲ ਖਰੀਦਣੀ ਹੈਗੀ ਤੇ ਇੱਥੇ ਆ ਕੇ ਆਜੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ ਵੇਲ ਬਹੁਤ ਆ ਗਈ ਬੰਦ ਤੇ ਵੀਡੀਓ ਦੇ ਐਂਡ ਤੱਕ ਜੁੜਨ ਲਈ ਸਾਰੀ ਭਰਾਵਾਂ ਦਾ ਧੰਨਵਾਦ ਆ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਤੇ ਇੱਥੇ ਆ ਕੇ ਤਸੱਲੀ ਕਰਿਓ ਕਈ ਵਾਰੀ ਵੀਡੀਓ ਦੇ ਵਿੱਚ ਜਾਨਵਰ ਨਹੀਂ ਦੱਖ ਨਹੀਂ ਦਿੰਦਾ ਇੱਕ ਥੋੜੀ ਜਿਹੀ ਧੁੱਪ ਪੈਂਦੀ ਸੀ ਧੁੱਪ ਦੇ ਨਾਲ ਥੋੜਾ ਜਿਹਾ ਕਈ ਵਾਰੀ ਫਰਕ ਪੈ ਜਾਂਦਾ ਹੈਗਾ ਕਈ ਵਾਰੀ ਉਹਨਾਂ ਸਾਫ਼ ਨਹੀਂ ਦਿਸਦਾ ਹੈਗਾ ਤੇ ਤੁਸੀਂ ਆਜੀ ਤਸੱਲੀ ਕਰਕੇ ਖਰੀਦ ਸਕਦੇ ਹੋ ਧੰਨਵਾਦ